ਨਾੜੀਆਂ ਸਾਫ਼ ਕਰਨ ਵਾਲਾ ਸਭ ਤੋਂ ਸਿਰੇ ਫੂਡ ਦੱਸਣਾ ਅੱਜ ਤੁਹਾਨੂੰ, ਜਿਹੜਾ ਕਲੌਕਿੰਗ ਕੱਢੂਗਾ। ਇਹ ਬੀਪੀ ਵੀ ਚੱਕ ਦਿੰਦਾ। ਨਾੜੀਆਂ ਸਾਫ਼ ਕਰਨ ਲਈ ਬਹੁਤ ਜ਼ਿਆਦਾ ਸਾਇੰਸ ਟੌਪ ਦੇ ਫੂਡ ਦੱਸਦੀ ਅੱਜ ਕੱਲ, ਇਹ ਉਹਨਾਂ ਤੋਂ ਵੀ ਉੱਤੇ ਆ। ਉਹ ਫੂਡ ਨੇ ਜਿਵੇਂ cold press extra virgin olive oil, fatty fish ਜਿਵੇਂ ਓਮੇਗਾ ਥ੍ਰੀ, ਨਟ ਸੀਡ, ਬਦਾਮ ਹੋਣੀ ਦਿਲ ਲਈ, ਨਾੜੀਆਂ ਲਈ ਬਹੁਤ ਚੰਗੇ ਮੰਨੇ ਗਏ ਨੇ। ਪਰ ਇਹ ਫੂਡ ਕਿਹੜਾ ਜਿਹੜਾ ਸਾਰਿਆਂ ਤੋਂ ਹੀ ਬੈਸਟ ਆ? ਇਹ ਸਰੀਰ ਵਿੱਚ ਨਿਟ੍ਰਿਕ ਆਕਸਾਈਡ ਨੂੰ ਬੂਸਟ ਕਰਦਾ, ਜਾਣੀ ਕਿ ਨਾੜੀਆਂ ਨੂੰ ਆਲੇ ਦਾਲੇ ਨੂੰ ਖੋਲਦਾ ਤੇ ਬਲੱਡ ਫਲੋ ਵਧਾਉਂਦਾ। ਹਾਰਟ ਸਟ੍ਰੋਕ ਦਾ ਚਾਂਸ ਬਹੁਤ ਘਟਾ ਦਿੰਦੀ ਆ ਇਹ ਚੀਜ਼। ਕੋਲੇਸਟ੍ਰੋਲ ਵੀ ਤੁਹਾਡੀਆਂ ਨਾੜੀਆਂ 'ਚ ਨਹੀਂ ਜੰਮਦਾ, ਕਿਉਂਕਿ ਇਨਫਲੇਮੇਸ਼ਨ ਵੀ ਘੱਟ ਕਰਦਾ। ਸੋ ਹੁਣ ਗੱਲ ਕਰਦੇ ਆ ਕਿਹੜਾ ਇਹ ਫੂਡ ਆ। ਇਹ ਆ ਬੀਟ, ਚੁਕੰਦਰ। ਆਹ ਡਰਿੰਕ ਬਣਾ ਕੇ ਪੀਆ ਕਰੋ, ਨਾਲੇ ਹੁਣ ਮੌਸਮ ਇਹਨਾਂ ਦਾ। ਥੋੜੀ ਜਿਹੀ ਚੁਕੰਦਰ, ਗਾਜਰਾਂ, ਪਾਣੀ, ਥੋੜਾ ਜਿਹਾ ਨੂਣ, ਨਿੰਬੂ, ਸਾਰੀਆਂ ਚੀਜ਼ਾਂ ਦਾ ਜੂਸ ਬਣਾਓ ਮਿਕਸਰ ਦੇ ਵਿੱਚ ਤੇ ਪੀਓ। ਛੇਤੀ ਛੇਤੀ ਦਿਲ ਦੀਆਂ ਪ੍ਰੋਬਲਮਾਂ ਨਹੀਂ ਆਉਣਗੀਆਂ, ਨਾਲੇ ਖੂਨ ਵੀ ਇੰਨਾ ਵਧੂ ਸਾਰੀ ਬਾਡੀ ਦੇ ਵਿੱਚ, ਕਿਉਂਕਿ ਇਹ ਚੀਜ਼ਾਂ ਆਇਰਨ ਵਧਾਉਂਦੀਆਂ ਨੇ, ਰੈੱਡ ਬਲੱਡ ਸੈੱਲ ਵਧਾਉਂਦੀਆਂ ਨੇ, ਐਨਰਜੀ ਨਹੀਂ ਘਟੂਗੀ, ਨਾਲੇ ਰੰਗ ਦੇਖਿਓ ਗੱਲਾਂ ਤੇ ਵੀ ਟਮਾਟਰ ਵਰਗਾ ਲਾਲ ਹੋ ਜੂ। ਕਰੋ ਐਡ ਇਹ ਡਰਿੰਕ ਆਪਣੀ ਰੋਜ਼ਾਨਾ ਡਾਈਟ ਵਿੱਚ।